ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸੱਚ ਉਹੀ ਜਾਣਦੀ ਸੀ। ਮਹਾਰਾਜ ਰਾਜੀ ਰੱਖੇ, ਵਧਾਈਆਂ ਹੋਣ ਭਾਈ ਸਾਰਿਆਂ ਨੂੰ। ਰੱਬ ਨੇ ਜੜ ਲਗਾਈ। ਤਾਂ ਹੀ ਕਹਿੰਦੇ ਨੇ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। 25 ਸਾਲੀਂ ਕਿਤੇ ਖੁਸ਼ੀਆਂ ਦਾ ਦਿਨ ਆਇਆ। ਕਦੋਂ ਦੀ ਉਡੀਕਦੀ ਸੀ, ਵੱਡਾ ਨੇਗ ਲੈ ਕੇ ਜਾਊਗੀ। ਬੰਤੋ ਨੇ ਦਰਵਾਜ਼ੇ ਤੇ ਸਿਹਰਾ ਬੰਨ੍ਹਦੇ ਹੋਏ ਕਿਹਾ। ਲੈ ਪੋਤੇ ਨਾਲੋਂ ਨੇਗ ਚੰਗਾ ਹੈ, ਤੇਰੇ ਲਈ ਤਾਂ ਪਹਿਲਾਂ ਹੀ ਤਿਆਰ ਰੱਖਿਆ ਸਭ ਮੈਂ। ਸਰਦਾਰਨੀ ਨੇ ਨੇਗ ਬੰਤੋ ਦੀ ਝੋਲੀ ਪਾਇਆ। ਵਾਹ ਸਰਦਾਰਨੀਏ, ਰੱਬ ਵੱਡੀਆਂ ਉਮਰਾਂ ਵਾਲਾ ਬਣਾਵੇ। ਦੂਰੋਂ ਦੂਰੋਂ ਹੀ ਦੁਆਵਾਂ ਦੇਵੇਂਗੀ ਕਿ ਕਾਕੇ ਨੂੰ ਗੋਦੀ ਚੁੱਕ ਲੋਰੀ ਵੀ ਦੇਵੇਂਗੀ। ਲੈ ਹੱਦ ਐ, ਕਾਕਾ ਤੇ ਪਲੂ ਹੀ ਮੇਰੇ ਹੱਥਾਂ ਵਿੱਚ। ਬੰਤੋ ਨੇ ਨੇਗ ਮੱਥੇ ਨੂੰ ਲਗਾਇਆ ਅਤੇ ਆਪਣੀ ਝੋਲੀ ਵਿੱਚ ਪਾ ਲਿਆ। ਆਜਾ ਅੰਦਰ ਆਜਾ। ਬੰਤੋ ਤੇ ਸਰਦਾਰਨੀ ਅੰਦਰ ਜਾਂਦੀਆਂ ਨੇ। ਬੈੱਡ ਤੇ ਸੁਰਜੀਤ ਆਪਣੇ ਨਵ ਜੰਮੇ ਬੱਚੇ ਨਾਲ ਲੇਟੀ ਹੋਈ ਹੈ। ਸੁਰਜੀਤ ਪੁੱਤ, ਵਧਾਈਆਂ ਬਾਹਲੀਆਂ ਸਾਰੀਆਂ। ਮੈਂ ਕਹਿੰਦੀ ਸੀ ਨਾ ਰੱਬ ਤੇ ਭਰੋਸਾ ਰੱਖ, ਰੱਬ ਸੁਣੂਗਾ। ਅੱਜ ਤੇਰੀ ਸੁਣ ਲਈ, ਤੈਨੂੰ ਅਧੂਰੀ ਔਰਤ ਤੋਂ ਮਾਂ ਬਣਾ ਕੇ ਸੰਪੂਰਨ ਔਰਤ ਬਣਾ ਦਿੱਤਾ ਹੈ। ਬੰਤੋ ਨੇ ਸੁਰਜੀਤ ਦੇ ਸਿਰ ਤੇ ਹੱਥ ਰੱਖਿਆ, ਨਾਲ ਹੀ ਕਾਕੇ ਨੂੰ ਚੁੱਕ ਲਿਆ। ਉਸ ਨੂੰ ਖਿਡਾਉਣ ਲੱਗੀ। ਸੁਰਜੀਤ ਹਲਕਾ ਜਿਹਾ ਮੁਸਕਰਾਈ ਤੇ 5 ਸਾਲ ਪਿੱਛੇ ਚਲੀ ਗਈ, ਜਦੋਂ ਵਿਆਹ ਕੇ ਇਸ ਹਵੇਲੀ ਆਈ ਸੀ। ਪਿਓ ਵੀ ਵੱਡਾ ਜ਼ਿਮੀਂਦਾਰ ਸੀ ਤੇ ਸਹੁਰਾ ਵੀ। ਲਾਗਲੇ ਪਿੰਡਾਂ ਵਿੱਚ ਦੋਨਾਂ ਕੁੜਮਾਂ ਦਾ ਪੂਰਾ ਰੋਹਬ ਸੀ। ਇਸ ਹਵੇਲੀ ਦੇ ਇਕਲੌਤੇ ਵਾਰਸ ਪ੍ਰਤਾਪ ਨਾਲ ਉਸ ਦਾ ਵਿਆਹ ਹੋਇਆ ਸੀ। ਵਿਆਹ ਦੀ ਪਹਿਲੀ ਰਾਤ ਹੀ ਪਤਾ ਲੱਗ ਗਿਆ ਸੀ ਕਿ ਪ੍ਰਤਾਪ ਪੂਰਨ ਮਰਦ ਨਹੀਂ ਹੈ। ਪ੍ਰਤਾਪ ਨੇ ਉਸ ਨੂੰ ਉਸ ਦੇ ਪਿਤਾ ਤੇ ਸਹੁਰੇ ਘਰ ਦੀ ਇੱਜ਼ਤ ਖਾਤਰ ਚੁੱਪ ਰਹਿਣ ਨੂੰ ਕਿਹਾ। ਨਾਲ ਹੀ ਉਸ ਨੇ ਵਾਅਦਾ ਕੀਤਾ ਕਿ ਉਹ ਆਪਣਾ ਇਲਾਜ ਕਰਵਾਏਗਾ। ਸੁਰਜੀਤ ਨੇ ਭਰੋਸਾ ਕਰ ਲਿਆ। ਬਸ ਪ੍ਰਤਾਪ ਕਹਿੰਦਾ ਹੀ ਸੀ ਕਿ ਇਲਾਜ ਕਰਵਾ ਲਵਾਂਗਾ, ਪਰ ਉਸ ਨੇ ਕੋਈ ਕਾਹਲ ਨਾ ਦਿਖਾਈ। ਸਾਲ ਗੁਜ਼ਰ ਗਿਆ। ਇੱਧਰ ਹਵੇਲੀ ਵਾਲਿਆਂ ਨੂੰ ਵਾਰਸ ਦਾ ਇੰਤਜ਼ਾਰ ਸੀ। ਸਭ ਸੁਰਜੀਤ ਨੂੰ ਆਨੇ-ਬਹਾਨੇ ਪੁੱਛਣ ਲੱਗੇ। ਕਰਦੇ-ਕਰਦੇ 2 ਸਾਲ ਬੀਤ ਗਏ। ਸੁਰਜੀਤ ਨੇ ਪ੍ਰਤਾਪ ਨੂੰ ਡਾਕਟਰ ਕੋਲ ਜਾਣ ਲਈ ਬਹੁਤ ਜ਼ੋਰ ਲਗਾਇਆ। ਪ੍ਰਤਾਪ ਇਸ ਗੱਲ ਦੇ ਬਾਹਰ ਆਉਣ ਤੋਂ ਡਰਦਾ ਨਾ ਗਿਆ। ਅਗਲੇ ਸਾਲ ਸਰਦਾਰਨੀ ਪ੍ਰਤਾਪ ਦਾ ਦੂਜਾ ਵਿਆਹ ਕਰਨ ਦੀ ਗੱਲ ਕਰਨ ਲੱਗੀ। ਹੁਣ ਪ੍ਰਤਾਪ ਬਹਾਨੇ ਬਣਾਉਣ ਲੱਗਾ, ਮੈਂ ਕਿਹੜਾ ਬੁੱਢਾ ਹੋ ਗਿਆ ਹਾਂ, ਹੋ ਜਾਵੇਗਾ ਬੱਚਾ, ਮੈਨੂੰ ਕੋਈ ਕਾਹਲੀ ਨਹੀਂ ਹੈ। ਪ੍ਰਤਾਪ ਮਾਂ ਨੂੰ ਕਹਿੰਦਾ, ਬਾਅਦ ਵਿੱਚ ਸਹਿਣਾ ਸੁਰਜੀਤ ਨੂੰ ਪੈਂਦਾ। ਸਰਦਾਰਨੀ ਕਈ ਕੁਝ ਸੁਣਾਉਂਦੀ। ਅੱਕ ਕੇ ਸੁਰਜੀਤ ਨੇ ਵੀ ਪ੍ਰਤਾਪ ਨੂੰ ਧਮਕੀ ਦੇਣੀ ਸ਼ੁਰੂ ਕਰ ਦਿੱਤੀ, ਜਾਂ ਡਾਕਟਰ ਕੋਲ ਚਲੋ ਜਾਂ ਉਹ ਸਭ ਨੂੰ ਸੱਚ ਦੱਸ ਦੇਵੇਗੀ। ਅਖੀਰ ਉਹ ਰਾਜ਼ੀ ਹੋ ਗਿਆ। ਡਾਕਟਰ ਨੇ ਕਿਹਾ, ਇਲਾਜ ਨਾਲ ਉਮੀਦ ਤੇ ਹੈ, ਪਰ ਲੰਬਾ ਚੱਲ ਸਕਦਾ ਹੈ। ਇਹਨਾਂ ਸ਼ੁਰੂ ਕਰਵਾ ਲਿਆ।
3 ਮਹੀਨੇ ਦੇ ਇਲਾਜ ਦਾ ਕੋਈ ਅਸਰ ਨਹੀਂ ਹੋਇਆ, ਫਿਰ 3 ਮਹੀਨੇ ਹੋਰ, ਪਰ ਕੋਈ ਅਸਰ ਨਹੀਂ। ਇਸ ਵਾਰ ਜਦ ਨਰਸ ਪ੍ਰਤਾਪ ਦਾ ਕੋਈ ਟੈਸਟ ਕਰਨ ਲਈ ਅੰਦਰ ਲੈ ਕੇ ਗਈ ਤਾਂ ਸੁਰਜੀਤ ਨੇ ਡਾਕਟਰ ਨੂੰ ਪੁੱਛਿਆ ਵੀ ਡਾਕਟਰ ਸਾਹਿਬ, ਕਿਰਪਾ ਕਰਕੇ ਮੈਨੂੰ ਸੱਚ ਦੱਸੋ, ਕਿੰਨੀ ਉਮੀਦ ਹੈ ਇਹਨਾਂ ਦੇ ਠੀਕ ਹੋਣ ਦੀ? ਇਸ ਦੇ ਬਾਰੇ ਪੱਕਾ ਨਹੀਂ ਕਹਿ ਸਕਦਾ, ਪਰ ਉਮੀਦ ਬਹੁਤ ਧੁੰਦਲੀ ਹੈ। ਹੋਰ ਕੋਈ ਰਾਹ ਨਹੀਂ ਹੈ ਮੇਰੇ ਮਾਂ ਬਣਨ ਦਾ? ਜੇ ਥੋੜ੍ਹੀ ਜਿਹੀ ਵੀ ਪ੍ਰੈਗਨੈਂਸੀ ਹੁੰਦੀ ਤਾਂ ਅਸੀਂ ਇਹਨਾਂ ਦਾ ਵੀਰਜ ਤੁਹਾਡੇ ਅੰਦਰ ਰੱਖ ਸਕਦੇ, ਪਰ ਅਜੇ ਇਹ ਵੀ ਨਹੀਂ ਹੋ ਸਕਦਾ। ਤੇ ਜੇ ਕਿਸੇ ਹੋਰ ਦਾ ਰੱਖ ਦਿੱਤਾ ਜਾਵੇ? ਇਹ ਕੀ ਕਹਿ ਰਹੇ ਹੋ ਤੁਸੀਂ? ਇਹਦੇ ਲਈ ਤੁਹਾਡੇ ਪਤੀ ਤੇ ਪਰਿਵਾਰ ਦੀ ਸਹਿਮਤੀ ਜ਼ਰੂਰੀ ਹੈ। ਪਲੀਜ਼ ਡਾਕਟਰ, ਮੇਰੀ ਮਦਦ ਕਰੋ। ਦੁਨੀਆ ਦੀ ਨਜ਼ਰ ਵਿੱਚ ਉਹ ਬੱਚਾ ਪ੍ਰਤਾਪ ਤੇ ਮੇਰਾ ਹੀ ਹੋਵੇਗਾ। ਇਸ ਬਾਰੇ ਕਿਸੇ ਨੂੰ ਖ਼ਬਰ ਨਹੀਂ ਲੱਗੇਗੀ। ਸੁਰਜੀਤ ਨੇ ਤਰਲਾ ਲਿਆ। ਡਾਕਟਰ ਸੋਚਾਂ ਵਿੱਚ ਪੈ ਗਿਆ। ਸੁਰਜੀਤ ਨੇ ਆਪਣੇ ਵੱਲੋਂ ਮਨਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਹੱਥ ਜੋੜੇ, ਮਿੰਨਤਾਂ ਕੀਤੀਆਂ। ਅਮੀਰ ਡਾਕਟਰ ਰਾਜ਼ੀ ਹੋ ਗਿਆ ਤੇ ਉਸ ਦਾ ਨਤੀਜਾ ਇਹ ਸੀ ਕਿ ਅੱਜ ਇਹ ਹਵੇਲੀ ਖੁਸ਼ੀਆਂ ਦੀਆਂ ਲੜੀਆਂ ਨਾਲ ਜਗਮਗਾ ਰਹੀ ਸੀ। ਖੁਸ਼ ਤਾਂ ਉਹ ਵੀ ਸੀ, ਇੱਕ ਦਰਦ ਵੀ ਸੀ। ਮਾਂ ਬਣ ਕੇ ਸੰਪੂਰਨ ਤੇ ਹੋ ਗਈ ਸੀ, ਪਰ ਔਰਤ ਉਹ ਅਜੇ ਵੀ ਅਧੂਰੀ ਹੀ ਸੀ, ਜਿਸ ਦਾ ਸੱਚ ਸਿਰਫ਼ ਉਹੀ ਜਾਣਦੀ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ। ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।